ਇੱਕ ਵੀਰ ਨੇ ਪਹਿਲੀ ਗੱਲਾਂ ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ, ਪੈਸੇ ਫਸ ਗਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਕੋਈ ਚੈੱਕਾਂ ਦੇ ਪੈਸੇ ਪੂਸੇ ਫਸ ਗਏ ਹੋਣ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਚੈੱਕਾਂ ਦੇ ਪੈਸੇ ਫਸ ਗਏ ਹੋਣ, ਪਹਿਲੀ ਗੇਲਾਂ ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਪੈਸੇ ਫਸ ਗਏ ਹੋਣ, ਪੁੱਛਣ ਵਾਸਤੇ ਆਏ ਹੋਣਾ, ਪਹਿਲੀ ਗੱਲਾਂ ਦੇ ਕਣ ਹੋਣਾ।
ਇੱਧਰ ਆ ਜਾਓ ਭਾਈ। 8873 ਗੱਡੀ ਕਿਹਨਾਂ ਦੀ ਆ ਭਾਈ?
ਕਿੱਥੋਂ ਆਇਆ ਫਕਰਾ? ਬਠਿੰਡੇ ਤੋਂ ਆਇਆ ਫਕਰਾ। ਕੋਈ ਪੈਸੇ ਫਸ ਗਏ? ਛੋਟੇ ਵੀ ਪੈਸੇ ਫਸ ਗਏ।
ਇੱਕ 50 85।
ਹੈ ਬੱਕਰਾ?
ਗੁਰਦਾਸਪੁਰ ਤੋਂ ਆਇਆ ਜੀ, ਘੁੰਮਣ ਪਿੰਡ ਤੋਂ।
ਘੁੰਮਣ ਪਿੰਡ ਤੋਂ। ਆਪਾਂ ਪਿੰਡ ਦੇਖਾਂਗੇ, ਪੈਸੇ ਦੇਖਾਂਗੇ ਕਿੰਨੇ ਨੇ। ਚੱਲੀ ਬਾਬਾ।
ਹੋ ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂਰ ਵੇ।
ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂਰ ਵੇ।
ਹੋ ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂਰ ਵੇ। ਹਾਏ
ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂਰ ਵੇ।
ਸਾਰਿਆਂ ਦੇ ਪੈਸੇ ਫਸ ਗਏ ਫਕਰਾ। 1 2 3 4 5, ਚਲੋ ਫਕਰਾ ਸਾਰਿਆਂ ਦੇ ਘਰੇ ਚੱਲੀਏ।
ਬੋੜ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ,
ਕੌਣ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ,
ਹੋ ਬੋੜ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ।
ਕੌਣ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ।
ਓਏ ਹੋਈ ਜਾਣ ਗੱਲਾਂ ਸਾਦਾ ਤੇਰੇ ਨਾਲ ਮੇਰੀਆਂ,
ਹੋਈ ਜਾਣ ਗੱਲਾਂ ਸਦਾ ਤੇਰੇ ਨਾਲ ਮੇਰੀਆਂ,
ਜੀ ਹੋਈ ਜਾਣ ਗੱਲਾਂ ਸਾਦਾ ਤੇਰੇ ਨਾਲ ਮੇਰੀਆਂ।
ਹੋਈ ਜਾਣ ਗੱਲਾਂ ਸਦਾ ਤੇਰੇ ਨਾਲ ਮੇਰੀਆਂ।
ਸਾਦਾ ਵੇ ਸਾਦਾ ਵੇ ਸਾਦਾ ਸਾਦਾ ਵੇ ਸਾਦਾ ਵੇ ਸਾਦਾ ਸਾਦਾ ਵੇ ਸਾਦਾ ਵੇ ਧੂਣੇ ਵਾਲਿਆ,
ਮਾਰੇ ਤੇਰੀ ਅੱਖੀਆਂ ਦੀ ਕੂਰ ਵੇ,
ਸਾਦਾ ਵੇ ਸਾਦਾ ਵੇ ਧੂਣੇ ਵਾਲਿਆ।
ਮਾਰੇ ਤੇਰੀ ਅੱਖੀਆਂ ਦੀ।
1 2 3 4 5 6 7 8 9 10, 10,000 ਦੀ ਸ਼ਿਫਟ ਹੋਵੇ ਪੈਸੇ ਦੇਣ ਦੀ, ਉਹਨਾਂ ਦੀ ਪੁੱਛਾ ਹੋਵੇ।
ਬਾਬਾ ਜੀ
10,000 ਦੀ ਸ਼ਿਫਟ ਹੋਵੇ।
ਆ ਜਾਓ ਭਾਈ ਇੱਧਰ।
ਹੈ ਮਾਤਾ, ਆਜੋ ਮਾਤਾ, ਕਿਹਨਾਂ ਦੀ ਦੇਖਾਂਗੇ, ਨਿਸ਼ਾਨੀ ਦਵਾਂਗੇ। ਚੱਲੀ ਫਕਰਾ।
ਟਿੱਲੇ ਉੱਤੇ ਤੁਰੇ ਬਾਬਾ ਪਿਆਲਾ ਪੀ ਕੇ ਰੱਖਦਾ,
ਟਿੱਲੇ ਉੱਤੇ ਤੁਰੇ ਬਾਬਾ ਪਹਿਲਾਂ ਪੀ ਕੇ ਰੱਖਦਾ,
ਹੋ ਟਿੱਲੇ ਉੱਤੇ ਤੁਰੇ ਬਾਬਾ ਪਿਆਲਾ ਪੀ ਕੇ ਰੱਖਦਾ।
ਟਿੱਲੇ ਉੱਤੇ ਤੁਰੇ ਬਾਬਾ ਪਹਿਲਾਂ ਪੀ ਕੇ ਰੱਖਦਾ।
ਹੋ ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ,
ਉਹ ਬਣ ਕੇ ਚੇਲੇ ਬਾਬੇ ਗੋਰਖਨਾਥ ਦਾ।
ਜੀ ਬਣ ਗਿਆ ਚੇਲਾ ਬਾਬੇ
ਅਕਲਾ ਤੁਹਾਡੀ ਕੋਈ 10,000 ਦੀ ਸ਼ਿਫਟ ਗਈ ਆ? ਕਿੰਨੇ ਪੈਸੇ ਨੇ ਮਾਤਾ?
ਬਾਬਾ ਜੀ 7-8 ਲੱਖ ਰੁਪਈਆ, 7-8 ਲੱਖ ਰੁਪਈਆ।
ਹੈ ਮਾਤਾ, ਉਹਨਾਂ ਨੇ ਕਿੰਨੀਆਂ ਸ਼ਿਫਟਾਂ ਦਿੱਤੀਆਂ ਤੁਹਾਨੂੰ ਪੈਸਿਆਂ ਦੀਆਂ?
ਬਾਬਾ ਜੀ ਇੱਕ ਘਰੋਂ ਆਇਆ ਲੱਖ ਰੁਪਈਆ।
ਹੈ ਮਾਤਾ, ਇਹ ਤਾਂ 10 10,000 ਦੀਆਂ ਸ਼ਿਫਟਾਂ ਦਿੱਤੀਆਂ ਹੋਣਾ ਤੁਹਾਡੀਆਂ ਨੇ। ਬਾਕੀ ਬਹਿ ਜਾਓ ਭਾਈ।
ਸਾਦਾ ਵੇ ਸਾਦਾ ਵੇ ਸਾਦਾ ਸਾਦਾ ਵੇ ਸਾਦਾ ਵੇ ਸਾਦਾ ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂਰ ਵੇ।
ਬਾਕੀ ਬਹਿ ਜਾਓ ਭਾਈ ਥੱਲੇ, ਬਹਿ ਜਾਓ ਬਾਬਾ ਥੱਲੇ।
ਹੋਏ
ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂਰ ਵੇ।
ਕੋਈ ਤੁਹਾਡੀ 10,000 ਦੀ ਸ਼ਿਫਟ ਕਹੀ ਆ ਬੱਕਰਾ?
ਹਾਂਜੀ।
1 2 3 4 5 6 7 8 9 10 11, ਕਿੰਨੇ ਪੈਸੇ ਲੈਣੇ ਨੇ ਬੱਕਰਾ?
7,10,000 ਰੁਪਏ।
ਹੈ ਬੱਕਰਾ?
7,10,000 ਰੁਪਏ।
7,10,000 ਰੁਪਇਆ।
ਹਾਂਜੀ।
ਤੁਹਾਨੂੰ 10 10,000 ਦੀਆਂ ਸ਼ਿਫਟਾਂ ਦੇਤੀਆਂ, ਕਹਿ ਦੇਤੀਆਂ ਬੱਕਰਾ?
ਚਾਰ ਦੇ ਦਿੱਤੀਆਂ ਜੀ, ਇੱਕ ਪੰਜ ਦੀ ਦਿੱਤੀ ਹੈ।
ਇੱਕ 4 ਦੀ ਦੇ, ਇੱਕ 5 ਦੀ ਦੇਤੀ।
ਇੱਕ ਹਾਂ, ਚਾਰ ਦੀ 10।
ਚੱਲੀ ਬਾਬਾ ਉਹਨਾਂ ਦੇ ਘਰੇ।
ਆਵੇ ਜੋਗੀਆ ਬਹਿ ਜੋਗੀਆ,
ਆਵੇ ਜੋਗੀਆ ਬਹਿ ਵੇ ਜੋਗੀਆ,
ਆਵੇ ਜੋਗੀਆ ਬਹਿ ਜੋਗੀਆ,
ਜੋਗੀਆ ਬੇ ਜੋਗੀਆ,
ਬਹਿ ਕੇ ਪੀਲਾ ਜਾ ਮੈਂ ਖਾਲੀ ਨਾ ਗਾਣੇ, ਜੋਗੀਆ ਬੀਨ ਬਜਾ ਮੈਂ
ਮੈਂ ਖਾਲੀ ਨਾ ਗਾਣੇ।
ਅੰਕਲ ਉਹ ਐ ਕਹਿੰਦੇ ਤੇ ਵੀ 10-10 ਹਜ਼ਾਰ ਦੀਆਂ ਸਿਫਤਾਂ ਦੇਵਾਂਗੇ।
ਹਾਂਜੀ ਹਾਂ,
ਉਹਨਾਂ ਦੇ ਘਰੇ ਗਿਆ ਹੋਵੇ, ਕਿਸੇ ਨੇ ਐ ਕਿਹਾ ਹੋਵੇ ਵੀ 10,000 ਦੀ ਸਿਫਤ ਤਾਂ ਹੁਣ ਅਸੀਂ ਕੋਰਟ 'ਚ ਜਾ ਕੇ ਦੇਖਾਂਗੇ।
ਹਾਂਜੀ ਹਾਂ, ਹਾਂਜੀ ਹਾਂ,
ਉਹ ਲੇਡੀ ਜੀ ਨੇ ਕਿਹਾ ਬੱਕਰਾ ਚੱਲੀ ਬਾਬਾ ਓਏ।
ਆਵੇ ਜੋਗੀਆ ਬੇ ਜੋਗੀਆ,
ਆਇਆ ਵੇ ਜੋਗੀਆ ਬੇ ਜੋਗੀਆ,
ਓ ਬਹਿ ਕੇ ਪੀਲਾ ਜਾ ਮੈਂ ਖਾਲੀ ਨਾ ਗਾਣੇ,
ਜੋਗੀਆ ਬੀਨ ਬਜਾ ਮੈਂ,
ਅੰਕਲ ਜੇ ਕਿਰਪਾ ਹੀ ਹੋ ਜੇ ਸੰਤਾਂ ਦੀ ਪੈਸੇ ਮਿਲ ਜਾਣਾ, ਸੰਗਤ ਨੂੰ ਮਿੱਠੇ ਜੇ ਰਸਗੁੱਲੇ ਦਵਾ ਦੋਗੇ ਬੱਕਰਾ?
ਹਾਂਜੀ। ਦਵਾ ਦਾਂਗੇ, ਦਵਾ ਦਾਂਗੇ।
ਚੱਲੀ ਬਾਬਾ ਓਏ।
ਜੋਗੀਆ ਬੀਨ ਬਜਾ ਮੈਂ ਖਾਲੀ ਨਾ ਗਾਣੇ,
ਜੋਗੀਆ ਬੀਨ ਬਜਾ ਮੈਂ ਖਾਲੀ ਨਾ ਗਾਣੇ।
ਹੋ ਜੋਗੀਆ ਬੀਨ ਬਜਾ ਮੈਂ ਖਾਲੀ ਨਾ ਗਾਣੇ।
ਦੋ ਚੈੱਕ ਬਾਉਂਸ ਕਰਾ ਕੇ ਕੋਰਟ ਦੇ ਵਿੱਚ ਲਾਤੇ, ਇੱਕ ਦੁਬਾਰੇ ਕਰਾਇਆ, ਦੋ ਇਕੱਠੇ ਕਰਾਏ ਸੀ।
ਤਿੰਨ ਲਾਤੇ ਜੀ।
ਜਾਂ ਕਿਰਪਾ ਹੋ ਜੂ ਮਿਲ ਜਾਣਗੇ ਉਹ ਪੈਸੇ ਬੱਕਰਾ, ਜਾਂ ਮਿਲ ਜਾਣਗੇ ਤੀਜਾ ਬਚਨਾ, ਜਾਂ ਮਿਲ ਜਾਣਗੇ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਸੰਗਤ ਨੂੰ ਰਸਗੁੱਲੇ ਖਵਾ ਦੀ ਜਿੱਦਣ ਮਿਲ ਗਏ। ਟੇਕ ਮੱਥਾ ਬੱਕਰਾ, ਚੱਲੇ ਬਾਬਾ। ਘਰ 'ਚ ਨਾ ਹੋਵੇ ਰਾਣੀ ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਰਾਣੀ ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਆਜੋ ਭਾਈ ਆਜੋ,
ਪਰਿਵਾਰ ਘਰ 'ਚ ਨਾ ਹੋਵੇ ਰਾਣੀ ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਆਜੋ। ਜਿਨ੍ਹਾਂ ਦਾ ਨਾਮ ਰਾਣੀ ਹੋਵੇ ਭਾਈ ਉਹ ਆ ਜਾ ਕਰੋ, ਬਾਬਾ ਜੀ ਨਿਸ਼ਾਨੀ ਤਾਂ ਆਪੀ ਦੇ ਦੇਣਗੇ।
ਰਾਣੀ ਕਿਹਦਾ ਨਾਮ ਮਾਤਾ? ਤੁਹਾਡਾ ਵੀ ਰਾਣੀ ਆ ਮਾਤਾ, ਤੁਹਾਡਾ ਵੀ ਰਾਣੀ ਆ ਮਾਤਾ। ਚੱਲੀ ਬਾਬਾ।
ਤੇਰੇ ਨਾਲ ਕਲਰ ਦੀ ਰਾਣੀ, ਤੇਰੇ ਨਾਲ ਕਲਰ ਦੀ ਰਾਣੀ,
ਤੇਰੇ ਨਾਲ ਕਲਰ ਦੀ ਰਾਣੀ, ਉਹ ਤੇਰੇ ਨਾਲ ਕਲਰ ਦੀ ਪਾਣੀ,
ਓ ਤੇਰੇ ਨਾਲ ਕਲਰ ਦੀ ਰਾਣੀ ਵੇ ਜਿਹਦਾ ਪਰਦੇ ਭੂਤ ਨੇ ਪਾਣੀ।
ਤੇਰੇ ਨਾਲ ਕਲਰ ਦੀ,
ਸਾਰਿਆਂ ਦੇ ਰਾਣੀ ਆ ਮਾਤਾ। ਆਹਾ ਜਹਾਜ਼ ਵਾਸਤੇ ਹੁਣ ਵੀ ਸਾਡਾ ਕੋਈ ਜਹਾਜ਼ ਚੜ ਜੇ ਉਹਨਾਂ ਦੀ ਪੁੱਛਾ ਹੋਵੇ, ਬਾਕੀ ਬਹਿ ਜਾਓ।
ਜਿਨ੍ਹਾਂ ਨੇ
ਜਹਾਜ਼ ਵਾਸਤੇ ਹੁਣ ਵੀ ਸਾਡਾ ਕੋਈ ਜਹਾਜ਼ ਚੜ ਜੇ, ਉਹਨਾਂ ਦੇ ਰਾਣੀ ਹੋਵੇ ਕਣ ਪਾਇਆ ਹੋਵੇ।
ਬਾਈ ਕਿਸੇ ਨੇ ਬਾਹਰਲੇ ਦੇਸ਼ ਵਾਸਤੇ ਕਿਸੇ ਨੇ ਪੁੱਛਣਾ ਹੈ,
ਰਾਣੀ ਕੌਣ ਆ ਫਕਰਾ?
ਆਜੋ ਭਾਈ ਆਜੋ, ਤੁਸੀਂ ਆਜੋ,
ਰਾਣੀ ਹੋਵੇ ਜਹਾਜ਼ ਵਾਸਤੇ ਕਣ ਪਾਏ ਹੋਣਾ। ਜਹਾਜ਼ ਕਿਹਨੇ ਚੜਨਾ ਫਕਰਾ? ਕੁੜੀ ਉਰੇ ਆ ਫਕਰਾ ਨਾ, ਉਹ ਤਾਂ ਬਾਹਰ ਆ ਤੁਹਾਡੀ ਕੁੜੀ ਤਾਂ, ਇਹ ਤਾਂ ਉਰੋਂ ਜਹਾਜ਼ ਚੜਨਾ ਹੋਵੇ।
ਆਜੋ ਆਜੋ।
ਆ ਜਾਓ ਫਕਰਾ।
ਤੇਰੇ ਨਾਲ ਕਲਰ ਦੀ ਰਾਣੀ ਜਿਹਦਾ ਪਰਦੇ
ਜਿਹਦਾ ਪਰਦ ਭੂਤ
ਵਾਲੀ। ਓ ਬਹਿ ਕੇ ਪੀ ਲਾ ਚਾਹ ਮੈਂ ਖਾਲੀ।
ਪਹਿਲੀ ਗੱਲ ਆਇਆ ਫਕਰਾ, ਰਾਣੀ ਕਿਹਦਾ ਨਾਂ ਆ? ਤੁਹਾਡੀ ਮੰਮੀ ਦਾ। ਜਹਾਜ਼ ਕਿਹਨੇ ਚੜਨਾ ਫਕਰਾ? ਇਹ ਤਾਂ ਕੁੜੀ ਨੇ ਜਹਾਜ਼ ਜਾਣਾ ਹੋਵੇ, ਉਹਨਾਂ ਦੀ ਹੋਵੇ।
ਕੁੜੀ ਨੇ ਬਾਹਰ ਜਾਣਾ ਹੋਵੇ ਭਾਈ, ਉਹਨਾਂ ਦੀ ਹੈ। ਨਹੀਂ ਨਹੀਂ, ਕੁੜੀ ਉਰੇ ਹੈ।
ਤੁਹਾਡੀ ਕੁੜੀ ਨੇ ਜਾਣਾ, ਤੁਹਾਡੀ ਗੁੱਡੀ ਨੇ ਜਾਣਾ। ਆ ਜਾ ਮਾਤਾ, ਫਿਰ ਦੇਖੀਏ ਕਿਹਨਾਂ ਦੇ।
ਮੈਂ ਖਾਲੀ ਨਾ ਗਾਣੇ ਜੋਗੀਆ ਬੀਨ ਬਜਾ, ਮੈਂ ਖਾਲੀ ਨਾ ਗਾਣੇ।
ਹੋ ਗਿਆ ਵੇ ਬੀਣ ਬਜਾ, ਮੈਂ ਖਾਲੀ ਨਾ ਗਾਣੇ।
ਕਿੱਥੋਂ ਆਇਆ ਮਾਤਾ?
ਅਜਨਾਲਾ ਤੋਂ।
ਹੈ ਮਾਤਾ?
ਅਜਨਾਲਾ, ਅੰਮ੍ਰਿਤਸਰ ਤੋਂ ਅੱਗੇ ਆ।
ਬਚਨ ਨਾਲ
ਜਨਾਲਾ ਅੰਮ੍ਰਿਤਸਰ ਤੋਂ ਅੱਗੇ ਮਾਤਾ। ਗੁੱਡੀ ਨੇ ਬਾਹਰ ਜਹਾਜ਼ ਜਾਣਾ।
ਹਾਂਜੀ।
1 2 3 4, 4 ਜਣੇ ਪਰਿਵਾਰ ਚ।
ਹਾਂਜੀ।
ਜਿਹੜਾ ਪਰਲਾ ਘਰ ਛੱਡ ਕੇ ਉਰਲੇ ਕੋਠੀ ਦੇ ਵਿੱਚ ਕੌਣ ਆ ਗਿਆ? ਤੁਸੀਂ ਬਾਕੀ ਬਹਿ ਜਾਓ। ਚੱਲ ਬਾਬਾ ਓਏ।
ਬਾਕੀ ਨੂੰ ਪਿੱਛੇ ਬਿਠਾ ਦਿਓ।
ਪਹਿਲੀ ਗੱਲ ਆਇਆ ਮਾਤਾ, ਜੇ ਕਿਰਪਾ ਹੀ ਹੋ ਜੇ, ਜਹਾਜ਼ੇ ਚੜ ਜੇ ਮਾਤਾ। ਤੁਹਾਡੇ ਪਰਮਜੀਤ ਕੌਣ ਸੀ? ਤੁਹਾਡੇ ਪਰਮਜੀਤ ਕੌਣ ਸੀ?
ਪਰਿਵਾਰ 'ਚ ਤਾਂ ਨਹੀਂ ਹੈ।
ਤੁਹਾਡੇ ਦੋ ਵਿਆਹ ਕਿਹਦੇ ਹੋਏ ਸੀ?
ਮੇਰੇ ਬੇਟੇ ਦੇ ਹੋਏ।
ਤੁਹਾਡੇ ਬੇਟੇ ਦੇ ਹੋਏ ਤੇ। ਚੱਲੀ ਬਾਬਾ ਓਏ। ਜੇ ਕਿਰਪਾ ਹੋ ਜੇ ਸੰਤਾਂ ਦੀ, ਬਜਰੰਗ ਬਲੀ ਦੇ ਮੰਦਰ 'ਚ ਮੰਨੀ ਬਣਾ ਕੇ ਮੱਥਾ ਟੇਕ ਦੋਗੇ?
ਕਾਹਦੀ ਜੀ?
ਮੱਥਾ ਟੇਕ ਦੋਗੇ ਮਾਤਾ? ਚਾਹੇ ਪ੍ਰਸ਼ਾਦ ਦਾ ਟੇਕਦੇ, ਚਾਹੇ ਮੰਨੀ ਦਾ ਬਣਾ ਕੇ, ਚਾਹੇ ਬਾਬੇ ਮੱਥਾ ਟੇਕਾਂਗੇ, ਗੁੱਡੀ ਜਹਾਜ਼ ਚੜ ਜੂਗੀ ਮਾਤਾ, ਜਾਂ ਗੁੱਡੀ ਜਹਾਜ਼ ਚੜ ਜੂਗੀ ਮਾਤਾ। ਤੀਜਾ ਬਚਨਾ, ਜਹਾਜ਼ ਚੜ ਜੂਗੀ। ਸੇਖਾਂ ਦਾ ਮਾਣ ਆਦਰ ਕਰ ਜਿਆ ਕਰੋ।
ਤੇਰੇ ਟਿੱਲੇ ਚੱਲ ਕੇ ਆਵਾਂ, ਹੋ ਤੈਨੂੰ ਮਿੰਨਤਾਂ ਦੇ ਨਾਲ ਮਨਾਵਾਂ।
ਤੇਰੇ ਦਿਲ ਚੱਲ ਕੇ ਆਵਾਂ, ਤੈਨੂੰ ਅਰਦਾਂ ਨਾਲ ਮਨਾਵਾਂ।
ਹੋ ਤੇਰੇ ਟਿੱਲੇ ਚੱਲ ਕੇ ਆਵਾਂ, ਹੋ ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਦਿਲ ਚੱਲ ਕੇ ਆਵਾਂ, ਤੈਨੂੰ ਅਰਦਾਂ ਨਾਲ ਮਨਾਵਾਂ।
ਮੈਂ ਕੇ ਪੀਲਾ ਚਾਹ ਮੈਂ ਖਾਲੀ ਨਾ ਗਾਣੇ, ਜੋਗੀਆ ਬੀਨ ਵਜਾ ਮੈਂ
ਖਾਲੀ ਨਾ ਗਾਣੇ।